ਨੁਕਤਾ ਉਹਨਾਂ ਨੇ ਦੱਸਿਆ ਕਿ ਸ਼ਬਦ ਜੋੜਾਂ ਨਾਲ ਲੋਕਾਂ ਦੀ ਭਾਵੁਕ ਜਿਹੀ ਸਾਂਝ ਪੈ ਜਾਂਦੀ ਹੈ, ਜਿਸ ਵਿੱਚ ਅਦਲਾ ਬਦਲੀ ਆਮ ਕਰਕੇ ਕਰਨੀ ਮੁਸ਼ਕਲ ਹੁੰਦੀ ਹੈ। ਪਰ ਭਾਸ਼ਾ ਵਿੱਚ ਨਿੱਤ ਆਉਂਦੀਆਂ ਤਬਦੀਲੀਆਂ ਇਹਨਾਂ ਦੇ ਬਦਲਣ ਲਈ ਅਨਿਵਾਰੀ ਸਥਿਤੀਆਂ ਪੈਦਾ ਕਰ ਦਿੰਦੀਆਂ ਹਨ, ਕਿ ਇਹ ਬਹੁਤ ਜ਼ਰੂਰੀ ਹੈ ਕਿ ਜਿਵੇਂ ਜਿਵੇਂ ਸਮਾਂ ਬਦਲਦਾ ਵਾ, ਸਾਡੀਆਂ ਲੋੜਾਂ ਵੱਧਦੀਆਂ ਨੇ। ਹੁਣ ਅਸੀਂ ਟੈਕਨੋਲੋਜੀ ਦੀ ਏਜ ਦੇ ਵਿੱਚ ਜਾ ਰਹੇ ਹਾਂ ਤੇ ਸਾਡੀਆਂ ਇੱਥੇ ਲੋੜਾਂ ਵੱਖਰੀ ਤਰ੍ਹਾਂ ਦੀਆਂ ਵੱਧ ਗਈਆਂ। ਜੇ ਹੁਣ ਉਹਨਾਂ ਲੋੜਾਂ ਨੂੰ ਅਸੀਂ ਮੁਖਾਤਬ ਨਹੀਂ ਹੋਵਾਂਗੇ ਤਾਂ ਫਿਰ ਅਸੀਂ ਆਪਣੀ ਭਾਸ਼ਾ ਦਾ ਵਿਕਾਸ ਨਹੀਂ ਕਰ ਸਕਾਂਗੇ। ਉਹਦੇ ਵਿੱਚ ਸਾਨੂੰ ਭਾਸ਼ਾ ਦੇ ਵਿੱਚ ਔਰ ਲਿਪੀ ਦੇ ਵਿੱਚ ਵੀ ਤਬਦੀਲੀਆਂ ਲਿਆਉਣ ਦੀ ਲੋੜ ਪਏਗੀ। ਔਰ ਇਸ ਤੋਂ ਬਾਅਦ ਜਿਹੜਾ ਅਗਲਾ ਯਤਨ ਫਿਰ ਪੰਜਾਬੀ ਯੂਨੀਵਰਸਿਟੀ ਕਰਦੀ ਹੈ, ਜਦੋਂ ਡਾਕਟਰ ਜੋਗਿੰਦਰ ਸਿੰਘ ਪੁਆਰ ਵਾਈਸ ਚਾਂਸਲਰ ਬਣਦੇ ਨੇ ਤੇ ਉਹਨਾਂ ਨੇ ਡਾਕਟਰ ਐਸ ਐਸ ਜੋਸ਼ੀ, ਡਾਕਟਰ ਮੁਖਤਿਆਰ ਸਿੰਘ ਤੇ ਉਹਨਾਂ ਨੂੰ ਇੱਕ ਇਹ ਕਮੇਟੀ ਬਣਾ ਦਿੱਤੀ ਕਿ ਇੱਕ ਤੁਸੀਂ ਨਵਾਂ ਸ਼ਬਦ ਜੋੜ ਕੋਸ਼ ਤਿਆਰ ਕਰਨਾ ਹੈ, ਕਿਉਂਕਿ ਉਹਨਾਂ ਦੇ ਸਾਹਮਣੇ ਇੱਕ ਮਾਡਲ ਸੀ ਜਿਹੜਾ ਡਾਕਟਰ ਹਰਕੀਰਤ ਸਿੰਘ ਵਾਲਾ ਸੀ, ਜਿਹਦੀ ਬਹੁਤ ਸਾਰੀ ਆਲੋਚਨਾ ਵੀ ਹੋਈ, ਬਹੁਤ ਸਾਰਿਆਂ ਨੇ ਉਸ ਨੂੰ ਵਰਤਿਆ ਵੀ, ਪਰ ਇਸ ਤਰ੍ਹਾਂ ਦਾ ਇੱਕ ਨਵਾਂ ਕੋਸ਼, ਇੱਕ ਨਵੀਂ ਨਿਯਮਾਵਲੀ ਤਿਆਰ ਕੀਤੀ ਗਈ। ਔਰ ਖਾਸ ਤੌਰ ਦੇ ਉੱਤੇ ਇਸ ਕੋਸ਼ ਦੇ ਵਿੱਚ ਜੱਜੇ ਤੇ ਯਈਏ, ਵਵੇ ਤੇ ਬੱਬੇ, ਨਾਣੇ ਵਾਲੇ ਸ਼ਬਦ ਲਿਖਣ ਦੇ ਕੁਝ ਵਿਸ਼ੇਸ਼ ਨਿਰਦੇਸ਼ ਦਿੱਤੇ ਗਏ। ਇਸੇ ਤਰ੍ਹਾਂ ਬਿੰਦੀ ਵਾਲੇ ਵਰਨਾਂ ਤੇ ਕੋਮਲ ਲਾ, ਕੋਮਲ ਲਾ ਨੂੰ ਕਿਉਂਕਿ ਹੁਣ ਅਸੀਂ ਪੰਜਾਬੀ ਦੀ ਇੱਕ ਸੁਤੰਤਰ ਧੁਨੀ ਮੰਨ ਲਿਆ ਵਾ, ਤੇ ਉਹਦੇ ਜਿਹੜੇ ਸ਼ਬਦ ਜੋੜ ਨੇ ਉਹਨਾਂ ਨੇ ਨਿਰਧਾਰਿਤ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਤਰ੍ਹਾਂ ਨਾਸਿਕਤਾ, ਹਰਸਵ ਸਵਰ, ਸੁਰ ਪ੍ਰਣਾਲੀ, ਸੰਯੁਕਤ ਵਿਅੰਜਨਾਂ, ਅੱਧਕ, ਸਮਾਸੀ ਸ਼ਬਦ ਤੇ ਅਗੇਤਰਾਂ ਦੇ ਨਾਲ ਨਾਲ ਅਰਬੀ, ਫਾਰਸੀ ਤੇ ਅੰਗਰੇਜ਼ੀ ਦੇ ਜਿਹੜੇ ਮੂਲ ਸ਼ਬਦ ਨੇ ਉਹਨਾਂ ਨੂੰ ਲਿਖਣ ਦੇ ਲਈ ਇੱਕ ਨਿਯਮਾਵਲੀ ਜਿਹੜੀ ਹੈ ਇਸ ਕੋਸ਼ ਦੇ ਵਿੱਚ ਤਿਆਰ ਕੀਤੀ ਗਈ। ਹਾਲਾਂਕਿ ਇਸ ਕੋਸ਼ ਦੇ ਉੱਤੇ ਵੀ ਕੁਝ ਪ੍ਰਸ਼ਨ ਚਿੰਨ੍ਹ ਲਾਏ ਗਏ, ਪਰ ਫਿਰ ਵੀ ਇਹ ਉਸ ਤੋਂ ਅਗਲਾ ਕਦਮ ਹੈ, ਜਿਹੜਾ ਡਾਕਟਰ ਹਰਕੀਰਤ ਸਿੰਘ ਵਾਲਾ ਕੋਸ਼ ਹੈ ਉਸ ਤੋਂ ਅਗਲਾ ਕਦਮ ਹੈ, ਕਿਉਂਕਿ ਸ਼ਬਦ ਜੋੜਾਂ ਦਾ।